ਬਹੁਤ ਅਫਸੋਸ ਨਾਲ ਇਹ ਗੱਲ ਐਡਮਿਟ ਕਰਨੀ ਪੈਂਦੀ ਹੈ ਕਿ ਪਿਛਲੇ ਖਾਸ ਕਰਕੇ 30-35 ਸਾਲਾਂ ਤੋਂ, ਵੈਸੇ ਤੇ ਕਾਫੀ ਦੇਰ ਪਹਿਲੋਂ ਇਹ ਕੰਮ ਸ਼ੁਰੂ ਹੋਇਆ ਸੀ, ਆਲਮੋਸਟ 50-60 ਸਾਲ ਪਹਿਲੋਂ ਨਕਸਲਾਈਟ ਮੂਵਮੈਂਟ ਵੇਲੇ, ਲੇਕਿਨ ਖਾਸ ਕਰਕੇ 30 ਸਾਲਾਂ ਤੋਂ ਇਹ ਝੂਠੇ ਪੁਲਿਸ ਮੁਕਾਬਲਿਆਂ ਦਾ ਜਿਹੜਾ ਸਿਲਸਿਲਾ ਵਾ, ਇਹ ਸ਼ੁਰੂ ਹੋਇਆ ਸੀ ਤੇ ਲਗਾਤਾਰ, ਅਫਸੋਸ ਇਹ ਆ ਵੀ ਲਗਾਤਾਰ ਚੱਲ ਰਿਹਾ। ਉਦੋਂ ਅੱਤਵਾਦ ਦੇ ਦਿਨ ਸੀ, ਖਾੜਕੂਵਾਦ ਦੇ ਦਿਨ ਸੀ, ਔਖੇ ਦਿਨ ਸੀ। ਮੈਂ ਫਿਰ ਵੀ ਵਕਾਲਤ ਨਹੀਂ ਕਰਦਾ, ਉਦੋਂ ਵੀ ਮੈਂ ਤੇ ਮੰਨਦਾ ਵਾਂ ਕਿ ਇਹ ਝੂਠੇ ਪੁਲਿਸ ਮੁਕਾਬਲੇ ਨਹੀਂ ਹੋਣੇ ਚਾਹੀਦੇ ਸੀ, ਕਿਉਂਕਿ ਜਿਹੜਾ ਕਾਨੂੰਨ ਆ ਉਹ ਸਿਰਫ ਚੰਗੇ ਵੇਲੇ ਵਾਸਤੇ ਨਹੀਂ, ਮਾੜਿਆਂ ਵੇਲਿਆਂ ਵਾਸਤੇ ਜ਼ਿਆਦਾ ਕਾਨੂੰਨ ਦੀ ਪਾਲਣਾ ਹੋਣੀ ਚਾਹੀਦੀ ਹੈ। ਉਦੋਂ ਹੋ ਰਹੇ ਸਨ, ਅੱਜ ਵੀ ਉਹ ਕੇਸ ਪੁਰਾਣੇ ਆ ਰਹੇ ਆ, ਲੇਕਿਨ ਅਫਸੋਸ ਦੀ ਗੱਲ ਇਹ ਆ ਕਿ ਅੱਜ ਵੀ ਸਾਡੇ ਪੁਲਿਸ ਅਫਸਰ ਜਿਹੜੇ ਨੇ, ਕੁਝ ਪੁਲਿਸ ਅਫਸਰ ਇਸ ਪਾਸੇ ਨੂੰ ਤੁਰੇ ਹੋਏ ਨੇ। ਜੋ ਹੋ ਰਿਹਾ ਵਾ, ਮੇਰਾ ਮੰਨਣਾ ਵਾ, ਕਿਉਂਕਿ ਮੈਂ ਪਿਛਲੇ 40-45 ਸਾਲ ਤੋਂ ਬਤੌਰ ਪੱਤਰਕਾਰ, ਬਤੌਰ ਐਮਐਲਏ ਮੈਂ ਵੇਖਿਆ ਵਾ ਕੀ ਹੋ ਰਿਹਾ ਵਾ। ਜੋ ਹੋ ਰਿਹਾ ਵਾ, ਇਹਦੇ ਲਈ ਸਾਡੇ ਸਿਆਸੀ ਲੀਡਰ ਤੇ ਸੀਨੀਅਰ ਪੁਲਿਸ ਅਧਿਕਾਰੀ ਇਹਦੇ ਵਾਸਤੇ ਨੇ, ਉਹ ਸਹੀ ਸੁਹਿਰਦ ਨਹੀਂ। ਉਹਨਾਂ ਦੀ ਇਜਾਜ਼ਤ ਦੇ ਬਿਨਾਂ ਇਹੋ ਜਿਹਾ ਕੰਮ ਹੋ ਹੀ ਨਹੀਂ ਸਕਦਾ ਜੋ ਸਿਸਟਮ ਹੈ। ਅਫਸੋਸ ਆ ਕਿ ਅੱਜ ਵੀ 30-35 ਸਾਲ ਦੇ ਜਿਹੜੇ ਪੁਰਾਣੇ ਕੇਸ ਸਾਹਮਣੇ ਆ ਰਹੇ ਆ, ਜਿਨ੍ਹਾਂ 'ਚ ਸਜ਼ਾ ਹੋ ਰਹੀਆਂ ਵਾ, ਬਹੁਤ ਸਾਰੇ ਰਿਟਾਇਰਡ ਲੋਕਾਂ ਨੂੰ, ਐਸਐਸਪੀ ਲੈਵਲ ਦੇ ਲੋਕਾਂ ਦੀਆਂ ਨੂੰ ਸਜ਼ਾ, ਡੀਆਈਜੀ ਲੈਵਲ ਦੇ ਲੋਕਾਂ ਦੀਆਂ ਨੂੰ ਸਜ਼ਾ ਮਿਲ ਰਹੀਆਂ ਵਾ ਪੁਰਾਣੇ ਕੇਸਾਂ ਦੇ ਵਿੱਚ, ਫਿਰ ਵੀ ਸਬਕ ਨਹੀਂ ਸਿੱਖ ਰਹੀ ਸਾਡੀ ਅੱਜ ਦੀ ਪੁਲਿਸ, ਔਰ ਫਿਰ ਵੀ ਝੂਠੇ ਪੁਲਿਸ ਮੁਕਾਬਲੇ ਜਿਹੜੇ ਨੇ ਉਹ ਸਾਹਮਣੇ ਆ ਰਹੇ ਆ। ਜਿਵੇਂ ਮੈਂ ਪਹਿਲਾਂ ਵੀ ਗੱਲ ਸ਼ੇਅਰ ਕੀਤੀ ਸੀ, ਪੁਲਿਸ ਮੁਕਾਬਲੇ ਲੋਕਾਂ ਨੂੰ ਲੱਗਦਾ ਸੀ, ਪੁਲਿਸ ਵਾਲਿਆਂ ਨੂੰ ਲੱਗਦਾ ਸੀ ਕਿ ਅਸੀਂ ਨਿਕਲ ਜਾਵਾਂਗੇ, ਸਾਨੂੰ ਕਿਸੇ ਨੇ ਪੁੱਛਣਾ ਨਹੀਂ ਔਰ ਸਾਡਾ ਬਚਾਅ ਆ, ਕਿਉਂਕਿ ਅਸੀਂ ਜਿਹੜਾ ਸਬੂਤ ਆ ਉਹਨੂੰ ਖੁਰਦ-ਬੁਰਦ ਕਰਤਾ ਵਾ। ਲੇਕਿਨ 1995 ਦੇ ਵਿੱਚ ਪੰਜਾਬ ਦੀ ਚੰਗੀ ਕਿਸਮਤ ਸੀ, ਲੋਕਾਂ ਦੀ ਚੰਗੀ ਕਿਸਮਤ ਸੀ ਕਿ ਉਸ ਵੇਲੇ ਜਸਟਿਸ ਕੁਲਦੀਪ ਸਿੰਘ ਸੁਪਰੀਮ ਕੋਰਟ ਦੇ ਜੱਜ ਸਨ। ਇਹ ਮਸਲਾ ਉਹਨਾਂ ਕੋਲ ਗਿਆ ਔਰ ਉਹਨਾਂ ਨੇ ਜਸਵੰਤ ਸਿੰਘ ਖਾਲੜਾ ਦੇ ਕੇਸ ਦੇ ਵਿੱਚ ਦਖਲ ਦਿੱਤਾ, ਸੀਬੀਆਈ ਇਨਕੁਆਇਰੀ ਆਰਡਰ ਕੀਤੀ ਔਰ ਜਸਵੰਤ ਸਿੰਘ ਖਾਲੜਾ ਦੇ ਜਿਹੜੇ ਉਹਨਾਂ ਨੂੰ ਟਾਰਚਰ ਕਰਕੇ ਮਾਰਨ ਵਾਲੇ ਸਨ, ਪੁਲਿਸ ਮੁਕਾਬਲਾ ਕਰਨ ਵਾਲੇ ਸੀ, ਉਹ ਅੱਜ ਜੇਲ੍ਹ ਦੇ ਵਿੱਚ ਨੇ। ਸਿਰਫ ਇਹੋ ਹੀ ਨਹੀਂ, ਜਿਹੜੇ ਮਸਲੇ ਜਸਵੰਤ ਸਿੰਘ ਖਾਲੜਾ ਨੇ ਚੁੱਕੇ ਸੀ ਉਹਨਾਂ ਦੇ ਵਿੱਚ ਸੀਬੀਆਈ ਇਨਕੁਆਇਰੀ ਆਰਡਰ ਕੀਤੀ ਔਰ ਇਹ 1995 ਦੀ ਗੱਲ ਹੈ ਔਰ ਸੀਬੀਆਈ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਉਹਨਾਂ ਨੇ ਚਲਾਨ ਵੀ ਪੇਸ਼ ਕਰਤੇ, ਪਰ ਫਿਰ 2001-2 ਦੇ ਵਿੱਚ ਸੁਪਰੀਮ ਕੋਰਟ ਨੇ ਹੀ, ਸੁਪਰੀਮ ਕੋਰਟ ਦੇ ਕੁਝ ਜੱਜਾਂ ਨੇ ਉੱਤੇ ਰੋਕ ਲਾਤੀ। ਉਹ ਇੱਕ ਵੱਖਰੀ ਕਹਾਣੀ ਆ, ਅਫਸੋਸਨਾਕ ਕਹਾਣੀ ਆ ਕਿ ਕਿਵੇਂ ਸੁਪਰੀਮ ਕੋਰਟ ਨੇ ਹੀ ਆਪਣੇ ਇਹ ਆਦੇਸ਼ਾਂ ਦੇ ਬਾਵਜੂਦ ਉਹਦੇ ਤੇ ਰੋਕ ਲਾਤੀ। 15-20 ਸਾਲ ਇਹ ਕੇਸ ਰੁਕੇ ਰਹੇ ਔਰ ਫਿਰ 2021-22 ਦੇ ਵਿੱਚ ਦੁਬਾਰਾ ਕਾਰਵਾਈ ਸ਼ੁਰੂ ਹੋਈ। ਪੁਰਾਣੇ 30-35 ਸਾਲਾਂ ਦੇ ਕੇਸ ਇਸੇ ਕਰਕੇ ਹੁਣ ਨਿਕਲ ਕੇ ਆ ਰਹੇ ਆ, ਲੋਕਾਂ ਨੂੰ ਸਜ਼ਾ ਮਿਲ ਰਹੀ ਹੈ। ਜਿਵੇਂ ਆਪਾਂ ਵੇਖਿਆ ਕਿ ਸਾਬਕਾ ਇੱਕ ਰਿਟਾਇਰਡ ਐਸਪੀ, ਸਾਬਕਾ ਬਿਆਸ ਦਾ ਐਸਐਚਓ ਜਿਹੜਾ ਵਾ ਪਰਮਜੀਤ ਸਿੰਘ, ਉਹਨੂੰ ਹੁਣ 10 ਸਾਲ ਦੀ ਸਜ਼ਾ ਮਿਲੀ ਆ। ਪਿੱਛੇ ਜਿਹੇ ਹੋਰ ਵੀ ਬਹੁਤ ਸਾਰੇ ਕੇਸਿਸ ਆਏ ਜਿੱਥੇ 10 ਸਾਲ ਜਾਂ 15 ਸਾਲ ਦੀ ਉਮਰ ਕੈਦ ਵੀ ਕਈ ਲੋਕਾਂ ਨੂੰ ਹੋਈ ਆ।
ਅਫਸੋਸ ਇਹ ਆ ਵੀ ਅੱਜ ਵੀ ਇਹ ਹੋ ਰਿਹਾ। ਆਪਾਂ ਵੇਖਿਆ ਕਿ ਆ ਮਾਰਚ 13 ਦਾ ਜਿਹੜਾ ਐਨਕਾਊਂਟਰ ਹੋਇਆ ਵਾ, ਜਿਹੜਾ ਹੁਣ ਹਾਈ ਕੋਰਟ ਦੇ ਵਿੱਚ ਜਿਹੜੀ ਗੁਹਾਰ ਲਾਈ ਗਈ ਆ, ਇਨਕੁਆਇਰੀ ਦੀ ਮੰਗ ਕੀਤੀ ਗਈ ਆ, ਇਹ ਇਸੇ ਕਰਕੇ ਹੀ ਆ ਕਿ ਪੁਰਾਣੇ ਕੇਸਾਂ ਦੇ ਉੱਤੇ ਤੋਂ ਅਸੀਂ ਕੋਈ ਸਬਕ ਨਹੀਂ ਸਿੱਖਿਆ। ਫਰਜ਼ੀ ਮੁਕਾਬਲਿਆਂ ਦਾ ਦੂਜਾ ਕਾਰਨ ਇਹ ਵੀ ਆ ਕਿ ਜਿਹੜੀਆਂ ਸੁਪਰੀਮ ਕੋਰਟਸ ਦੀਆਂ guidelines ਆ, ਉਹਨਾਂ ਤੇ ਸਰਕਾਰਾਂ ਪਾਲਣਾ ਨਹੀਂ ਕਰਦੀਆਂ। ਮੈਂ ਫਿਰ ਉਹੀ ਕਹੂੰਗਾ, ਸਰਕਾਰਾਂ ਜ਼ਿੰਮੇਵਾਰ ਨੇ, ਪੁਲਿਸ ਜ਼ਿੰਮੇਵਾਰ ਆ, ਲੇਕਿਨ ਸੁਪਰੀਮ ਕੋਰਟ ਦੀਆਂ guidelines ਤੇ ਪਾਲਣਾ ਨਹੀਂ ਹੋ ਰਹੀ। 2014 ਦੇ ਵਿੱਚ ਸੁਪਰੀਮ ਕੋਰਟ ਨੇ ਬਿਲਕੁਲ ਕਲੀਅਰ guidelines ਦਿੱਤੀਆਂ ਸਨ। Case C People's Union for Civil Liberties versus State of Maharashtra. ਉਸ ਕੇਸ ਦੇ ਵਿੱਚ 16 ਡਿਟੇਲ guidelines ਸੁਪਰੀਮ ਕੋਰਟ ਨੇ ਦਿੱਤੀਆਂ ਸਨ ਕਿ ਸਾਰੇ ਕੇਸ ਜਿਹੜੇ ਨੇ, ਜਦੋਂ ਵੀ ਝੂਠਾ ਪੁਲਿਸ ਮੁਕਾਬਲਾ, ਜਦੋਂ ਵੀ ਕੋਈ ਪੁਲਿਸ ਮੁਕਾਬਲਾ ਹੁੰਦਾ, ਉਹ ਝੂਠਾ ਕਿ ਨਹੀਂ ਉਹਦੇ ਬਾਅਦ 'ਚ ਪਤਾ ਲੱਗਦਾ। ਜਦੋਂ ਵੀ ਕੋਈ ਪੁਲਿਸ ਮੁਕਾਬਲਾ ਹੁੰਦਾ ਵਾ, ਉਹਦੀ ਜਾਣਕਾਰੀ ਨੈਸ਼ਨਲ ਹਿਊਮਨ ਰਾਈਟਸ ਕਮਿਸ਼ਨ ਅਤੇ ਜਾਂ ਸਟੇਟ ਹਿਊਮਨ ਰਾਈਟਸ ਕਮਿਸ਼ਨ ਨੂੰ ਦਿੱਤੀ ਜਾਵੇ ਤਾਂ ਕਿ ਉਹਦੇ 'ਚ ਦਖਲ ਦੇ ਸਕਣ। ਉਸ ਤੋਂ ਬਾਅਦ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਆ ਪੁਲਿਸ, ਦੂਜੀ ਪੁਲਿਸ ਜੁਰਿਸਡਿਕਸ਼ਨ ਦੀ ਪੁਲਿਸ ਤੋਂ। ਜੇ ਇਹ ਕੇਸ ਅੰਮ੍ਰਿਤਸਰ ਪੁਲਿਸ ਨੇ ਕੀਤਾ ਵਾ ਤੇ ਗੁਰਦਾਸਪੁਰ ਪੁਲਿਸ ਉਹਦੀ ਇਨਕੁਆਇਰੀ ਕਰੇ, ਜੇ ਚੰਡੀਗੜ੍ਹ ਪੁਲਿਸ ਨੇ ਕੀਤਾ ਵਾ ਤੇ ਪੰਚਕੂਲਾ ਪੁਲਿਸ ਜਾਂ ਪੰਜਾਬ ਪੁਲਿਸ ਉਹਦੀ ਇਨਕੁਆਇਰੀ ਕਰੇ ਐਂਡ ਵਾਈਸ ਵਰਸਾ। ਨਾਲ ਨਾਲ ਆਟੋਮੈਟਿਕਲੀ ਪੁਲਿਸ ਇਨਕੁਆਇਰੀ ਤੇ ਕਰੇ ਕਰੇ ਆਪਣੀ ਇਨਕੁਆਇਰੀ, ਲੇਕਿਨ ਮੈਜਿਸਟਰੀਅਲ ਇਨਕੁਆਇਰੀ ਵੀ ਹੋਣੀ ਚਾਹੀਦੀ ਹੈ। ਇਹ ਇੱਕ ਕਾਨੂੰਨ ਮੁਤਾਬਕ ਜਦੋਂ ਵੀ ਕੋਈ ਮੁਕਾਬਲਾ ਹੁੰਦਾ ਵਾ, ਉਹਦੀ ਪੁਲਿਸ ਇਨਕੁਆਇਰੀ ਹੋਣੀ ਚਾਹੀਦੀ ਹੈ। ਜਦੋਂ ਵੀ ਕੋਈ ਕਸਟੋਡੀਅਲ ਡੈਥ ਹੁੰਦੀ, ਉਹਦੀ ਮੈਜਿਸਟਰੀਅਲ ਇਨਕੁਆਇਰੀ ਹੋਣੀ ਚਾਹੀਦੀ ਹੈ। ਲੇਕਿਨ ਇਹ ਇਨਕੁਆਇਰੀਆਂ ਹੁੰਦੀਆਂ ਨਹੀਂ। ਇਹ ਵੀ ਸੁਪਰੀਮ ਕੋਰਟ ਨੇ ਕਿਹਾ ਵਾ ਆਪਣੀ guidelines ਦੇ ਵਿੱਚ ਵੀ ਕੰਪਨਸੇਸ਼ਨ ਵੀ ਇੱਕਦਮ ਦੇਣੀ ਚਾਹੀਦੀ ਹੈ ਜਦੋਂ ਵੀ ਕੋਈ ਝੂਠਾ ਪੁਲਿਸ ਮੁਕਾਬਲਾ ਸਾਬਤ ਹੋ ਜਾਂਦਾ। ਲੇਕਿਨ ਇੱਥੇ ਕੰਪਨਸੇਸ਼ਨ ਦੇਣ ਦੀ ਬਜਾਏ ਪੁਲਿਸ ਮੁਕਾਬਲੇ ਦੇ ਜਿਹੜੇ ਦੋਸ਼ੀ ਨੇ ਜਾਂ ਪੁਲਿਸ ਮੁਕਾਬਲਾ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਪ੍ਰਮੋਸ਼ਨਾਂ ਇਮੀਡੀਏਟਲੀ ਦੇ ਦਿੱਤੀਆਂ ਜਾਂਦੀਆਂ, ਇਨਾਮ ਦੇ ਦਿੱਤੇ ਜਾਂਦੇ ਆ। ਔਰ ਸੁਪਰੀਮ ਕੋਰਟ ਨੇ ਇਹ ਵੀ ਕਿਹਾ ਕਿ ਵਿੱਚ ਜਦੋਂ ਵੀ ਕੋਈ ਮੁਕਾਬਲਾ ਹੁੰਦਾ ਵਾ, ਉਹਦੀ ਜਾਣਕਾਰੀ ਤੇ ਉੱਤੇ ਕੀ ਤਫਤੀਸ਼ ਹੋ ਰਹੀ ਹੈ, ਤਫਤੀਸ਼ ਦਾ ਕੀ ਰਿਜ਼ਲਟ ਹੈ, ਉਹ ਮੀਡੀਆ ਦੇ ਵਿੱਚ ਇਹ ਜਾਣਕਾਰੀ ਦੇਣੀ ਚਾਹੀਦੀ ਹੈ। Don't keep it under the wraps. ਮੇਰਾ ਮੰਨਣਾ ਵਾ ਕਿ ਇਹ ਸੁਪਰੀਮ ਕੋਰਟ ਦੀਆਂ guidelines ਫੋਲੋ ਨਹੀਂ ਹੋ ਰਹੀਆਂ। ਬਹੁਤ ਸਾਰੇ ਕੇਸਾਂ ਦੇ ਵਿੱਚ ਪੁਲਿਸ ਉਹਨੂੰ ਮੁਕਾਬਲਾ ਦਿਖਾਉਂਦੀ ਨਹੀਂ, ਉਹ ਕਹਿੰਦੀ ਜੀ ਕ੍ਰਾਸ ਫਾਇਰ ਦੇ ਵਿੱਚ ਬੰਦਾ ਮਾਰਿਆ ਗਿਆ, ਜਾਂ ਕਸਟੋਡੀਅਲ ਡੈਥ ਜਿਹੜੀ ਹੈ, ਵੈਸੇ ਤਾਂ ਉਹ ਵੀ ਕਸਟੋਡੀਅਲ ਡੈਥ, ਉਹਦੀ ਵੀ ਇਨਕੁਆਇਰੀ ਹੋਣੀ ਚਾਹੀਦੀ। ਸੋ ਪੁਲਿਸ ਮੁਕਾਬਲੇ ਦੀ ਤੇ ਕਸਟੋਡੀਅਲ ਡੈਥ ਦੀ ਮੈਜਿਸਟਰੀਅਲ ਇਨਕੁਆਇਰੀ ਲਾਜ਼ਮੀਆ ਹੋਣੀ ਚਾਹੀਦੀ ਹੈ ਔਰ ਜਿੱਥੇ ਨਹੀਂ ਹੁੰਦੀ, ਉੱਥੇ ਹਾਈ ਕੋਰਟ ਨੂੰ ਦਖਲ ਦੇਣਾ ਚਾਹੀਦਾ। ਰਿਸਪੈਕਟਿਵ ਹਾਈ ਕੋਰਟ ਜਿਹੜਾ ਵੀ ਹੈ, ਉਹਨਾਂ ਦਾ ਫਰਜ਼ ਬਣ ਜਾਂਦਾ ਕਿ ਜਿਹੜੀਆਂ ਸੁਪਰੀਮ ਕੋਰਟ ਦੀਆਂ guidelines ਆ, ਜਿੱਥੇ ਵੀ ਇਨਸਾਫ ਨਹੀਂ ਹੋ ਰਿਹਾ, ਉੱਥੇ ਉਹ ਦਖਲ ਦੇਣ ਤੇ ਇਨਸਾਫ ਦੇਣ। ਵੈਸੇ ਵੀ ਹਾਈ ਕੋਰਟ ਜਿਹੜਾ ਵਾ, ਉਹ ਦਖਲ ਦੇ ਸਕਦਾ ਵਾ। ਜਿਹੜੀ ਧਾਰਾ 528 ਆ BNSS ਦੀ, ਜਿਹੜਾ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਵਾ, ਜਿਹਨੇ CrPC 1973 ਨੂੰ ਰਿਪਲੇਸ ਕੀਤਾ ਵਾ, ਉਹਦੀ ਧਾਰਾ 528 ਦੇ ਤਹਿਤ ਜਿੱਥੇ ਵੀ ਇਨਸਾਫ ਨਹੀਂ ਹੋ ਰਿਹਾ, ਹਾਈ ਕੋਰਟ ਉਹਦੀ ਦਖਲ ਦੇ ਸਕਦਾ ਵਾ।
ਸੋ ਹਾਈ ਕੋਰਟ ਨੂੰ ਥੋੜਾ ਜਿਹਾ ਹੋਰ ਜ਼ਿਆਦਾ ਪ੍ਰੋਐਕਟਿਵ ਹੋਣਾ ਪਵੇਗਾ ਕਿ ਸੁਪਰੀਮ ਕੋਰਟ ਦੀਆਂ guidelines ਜਿਹੜੀਆਂ ਫੋਲੋ ਹੋਣ, ਔਰ ਜੇ ਸੁਪਰੀਮ ਕੋਰਟ ਦੀਆਂ guidelines ਫੋਲੋ ਹੋਣਗੀਆਂ, ਹਰ ਕੇਸ ਦੇ ਵਿੱਚ ਇਨਕੁਆਇਰੀ ਹੋਊਗੀ ਤੇ ਇਹ ਝੂਠੇ ਮੁਕਾਬਲੇ ਆਪਣੇ ਆਪ ਹੀ ਬੰਦ ਹੋ ਜਾਣਗੇ। ਔਰ ਸਰਕਾਰਾਂ ਨੂੰ ਇਹ ਵੀ ਚਾਹੀਦਾ ਵਾ, ਪੁਲਿਸ ਦੇ ਸੀਨੀਅਰ ਅਧਿਕਾਰੀ ਨੂੰ ਇਹ ਚਾਹੀਦਾ ਵੀ ਜਿੰਨਾ ਚਿਰ ਤੱਕ ਮੈਜਿਸਟਰੀਅਲ ਇਨਕੁਆਇਰੀ ਜਾਂ ਜੇ ਜੁਡੀਸ਼ੀਅਲ ਇਨਕੁਆਇਰੀ ਆਰਡਰ ਹੋਈ ਆ ਤੇ ਜਿੰਨਾ ਚਿਰ ਤੱਕ ਉਹਦੇ ਰਿਜ਼ਲਟ ਨਹੀਂ ਆ ਜਾਂਦੇ, ਓਨਾ ਚਿਰ ਤੱਕ ਕਿਸੇ ਐਨਕਾਊਂਟਰ ਦੇ ਅਧਿਕਾਰੀ ਨੂੰ, ਜਿਹਨੇ ਐਨਕਾਊਂਟਰ ਕੀਤਾ, ਉਹਨੂੰ ਨਾ ਪ੍ਰਮੋਸ਼ਨ ਦਿੱਤੀ ਜਾਵੇ, ਉਹਦੀ ਪ੍ਰਮੋਸ਼ਨ ਵੀ ਹੋਲਡ ਤੇ ਪਾਤੀ ਜਾਵੇ ਔਰ ਨਾ ਹੀ ਉਹਨੂੰ ਕੋਈ ਇਨਾਮ ਦਿੱਤਾ ਜਾਵੇ। ਬੜਾ ਕਲੀਅਰ ਆ ਕਿ ਜੇ ਇਸ guidelines ਫੋਲੋ ਹੋਣਗੀਆਂ ਇਨ ਲੈਟਰ ਐਂਡ ਸਪਿਰਿਟ ਤੇ ਇਹ ਝੂਠੇ ਪੁਲਿਸ ਮੁਕਾਬਲੇ ਬੰਦ ਹੋ ਸਕਦੇ ਆ। ਇਹ 30-40 ਸਾਲਾਂ ਤੋਂ ਇਸ ਕਰਕੇ ਚੱਲ ਰਿਹਾ ਕਿ ਸੁਪਰੀਮ ਕੋਰਟ ਦੀਆਂ guidelines 2014 ਜੋ ਆਈਆਂ, ਉਹ ਤੋਂ ਬਾਅਦ ਵੀ ਉਹਨਾਂ ਨੂੰ ਫੋਲੋ ਨਹੀਂ ਕੀਤਾ ਜਾ ਰਿਹਾ ਔਰ ਅੱਜ ਵੀ 1991, 92 ਚ ਵੀ ਇਹ ਹੋ ਰਿਹਾ ਸੀ ਔਰ 2025 ਦੇ ਵਿੱਚ ਵੀ ਹੋ ਰਿਹਾ, ਜੋ ਬਹੁਤ ਅਫਸੋਸ ਦੀ ਗੱਲ ਆ ਔਰ ਇਹ ਸਰਕਾਰ ਵਾਸਤੇ ਇੱਕ ਸ਼ਰਮ ਦੀ ਗੱਲ ਆ ਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਿੱਥੇ ਮਾਡਰਨ ਟਾਰਚਰ ਦੇ ਟੈਕਨੀਕਸ, ਮਾਡਰਨ ਇਨਵੈਸਟੀਗੇਸ਼ਨ ਦੇ ਟੈਕਨੀਕਸ ਆ ਗਏ, ਉੱਥੇ ਅਸੀਂ ਥਰਡ ਡਿਗਰੀ ਟਾਰਚਰ ਅੱਜ ਵੀ ਕਰ ਰਹੇ ਹਾਂ। ਸਰਕਾਰਾਂ ਵਾਸਤੇ ਸੋਚਣ ਦੀ ਲੋੜ ਆ ਕਿ ਇਹਦੇ ਤੇ ਇਹ ਕਿਉਂ ਹੋ ਰਿਹਾ ਔਰ ਸਾਡਾ ਇੱਥੇ ਕੀ ਫਰਜ਼ ਬਣਦਾ। ਇਹ ਮੇਰਾ ਵਿਚਾਰ ਹੈ।